Detection as well as jamming. And We have only
We would like to see jamming also. And what is the range of this gun?
Sir, this goes 1 kilometer on a DJI class of drones, 1+ kilometer. Depends on drone का power, but that one is for 2 kilometers, sir. वो वाला BSF वो use कर रहा है।
So these are, you can say, smaller portable devices.
Portable devices, and especially when you are doing VIP security, handheld equipment, last minute पे drone आ गया तो आप engage करने के लिए, this is the primary purpose. So G20 जब हुआ था सर, तो 40 सिस्टम डिप्लॉयड थे पूरे दिल्ली में, इंक्लूडिंग पोटोस अपना।
वो आपने सप्लाई किया?
हाँ, हमारे सप्लाई।
इसको क्या कहते हैं? Drone gun, anti drone gun कहते हैं।
Anti drone gun sir, jamming. हाँ sir, it is really good actually. हाँ सर, ऐसे
ऐसे पकड़ के रखना है।
सर, ये एक हाथ यहाँ। हाँ सर जी, ये एक ये हाथ सर यहाँ। हाँ बस, परफेक्ट, यस परफेक्ट। सो ये बेसिकली 30 डिग्री का कोण है या 30। हाँ।
ਟੈਕਨੋਲੋਜੀ ਨੂੰ ਅਪਡੇਟ ਕੀਤਾ ਗਿਆ ਔਰ ਇਹਦੇ ਵਿੱਚ ਲਗਾਤਾਰ, ਕਿਉਂਕਿ ਇਹਦੇ ਵਿੱਚ ਪੂਰਾ ਇਹ ਦੇਖਿਆ ਜਾਏਗਾ ਵੀ ਟੈਕਨੋਲੋਜੀ
ਉਸ ਸਾਈਡ ਤੋਂ ਫੋਟੋ ਬੈਟਰ ਆਊਗੀ ਤਾਂ।
ਉਹ ਸਮਝ ਨਹੀਂ ਆ ਰਹੀ ਨਾ।
ਕਿ ਕਿੱਧਰ ਨੂੰ ਹੈਗਾ ਔਰ ਉਸ ਤੋਂ ਬਾਅਦ ਜਿਹੜਾ ਹੈ ਡ੍ਰੌਪ ਕੀਤਾ ਜਾਣਾ।
ਬਸ ਗਿਆ
ਆਪਣੇ ਵਾਸਤੇ ਲਾਇਆ ਐ ਨਾ ਕਰੋ ਪਲੀਜ਼। ਇੱਥੇ ਦੇਖ ਸਕਦੇ ਹੋ ਕਿ ਚੈੱਕਅਪ ਕਰ ਰਹੇ ਨੇ, ਚੈੱਕ ਆਊਟ ਕਰ ਰਹੇ ਨੇ ਔਰ ਉਸ ਤੋਂ ਬਾਅਦ ਡਰੋਨ ਜਿਹੜਾ ਹੈ ਉਹ ਕਿਸ ਤਰੀਕੇ ਸੁੱਟਿਆ ਜਾਣਾ। ਉਸ ਤੋਂ ਇੱਥੇ ਤੁਸੀਂ ਦੇਖ ਸਕਦੇ ਹੋ ਕਿ ਉਹਨਾਂ ਨੂੰ ਦੱਸਿਆ ਗਿਆ ਹੈ ਕਿਸ ਤਰੀਕੇ ਨਾਲ ਇਹ ਪੂਰਾ ਡਿਵਾਈਸ ਕੰਮ ਕਰੇਗਾ। ਉਸ ਤੋਂ ਬਾਅਦ ਰੇਂਜ ਜਿਹੜੀ ਹੈ ਉਹ ਬਣਾਈ ਜਾ ਰਹੀ ਹੈ। ਡਰੋਨ ਦੀ ਰੇਂਜ ਜਿਹੜਾ
ਸਰ, ਚੀਮਾ ਸਾਹਿਬ, ਹੈਲੋ।
नीचे का एक मिनट, नीचे नीचे नीचे, हाथ नीचे।
ये वाला? हाँ जी।
नीचे नीचे।
नीचे।
ਮੈਂ ਸਰ ਜੀ ਸਰ ਰੋਲ। ਸਰ, ਅੱਜ antidrone ਟੈਕਨੋਲੋਜੀ ਨੂੰ ਲੈ ਕੇ ਤੁਸੀਂ ਟ੍ਰਾਇਲਸ ਕੀਤੇ ਹੈ। ਬਹੁਤ ਜ਼ਰੂਰੀ ਹੋ ਜਾਂਦਾ ਹੈ ਕਿ ਜਿਸ ਤਰ੍ਹਾਂ ਦਾ ਕੋਈ ਵੀ ਰੂਟ ਹੈ, ਉਸ ਨੂੰ ਅਸੀਂ ਪੂਰੀ ਤਰ੍ਹਾਂ ਖਤਮ ਕੀਤਾ ਜਾਵੇ। ਹਾਲਾਂਕਿ ਵਾਰ ਅਗੇਂਸਟ ਡਰੱਗਸ ਨੂੰ ਲੈ ਕੇ ਕਾਫੀ ਪੰਜਾਬ ਸਰਕਾਰ ਵੱਲੋਂ ਕਦਮ ਚੁੱਕੇ ਜਾ ਰਹੇ ਨੇ, ਇਹ ਵੀ ਪਹਿਲ ਕਦਮੀ।
ਸਭ ਤੋਂ ਪਹਿਲਾਂ ਮੈਂ ਸਾਰੇ ਮੀਡੀਆ ਸਾਥੀਆਂ ਦਾ ਧੰਨਵਾਦ ਕਰਨਾ ਚਾਹੂੰਗਾ ਕਿ ਤੁਸੀਂ ਅੱਜ ਉਹ ਟ੍ਰਾਇਲ ਜਿਹੜੇ ਨੇਗੇ ਦੇਖੇ ਨੇ, ਜਿਨ੍ਹਾਂ ਦੇ ਰਾਹੀਂ ਪੰਜਾਬ ਸਰਕਾਰ ਦਾ ਯਤਨ ਆ ਕਿ ਜਿਹੜੇ ਡਰੋਨ ਦੇ ਰਾਹੀਂ ਸਾਡੇ ਜਿਹੜੇ ਬਾਹਰਲੇ ਦੇਸ਼ ਨੇ, ਉਹ ਪੰਜਾਬ 'ਚ ਕਿਵੇਂ ਨਸ਼ਾ ਭੇਜਦੇ ਨੇ, ਸਰਹੱਦ ਦੇ ਉੱਤੇ ਕਿੱਦਾਂ ਨਸ਼ਾ ਭੇਜਦੇ ਨੇ, ਉਹਨਾਂ ਡਰੋਨ ਨੂੰ ਕਿੱਦਾਂ ਕਾਬੂ ਕਰਨਾ, ਉਹਨਾਂ ਡਰੋਨ ਨੂੰ ਕਿੱਦਾਂ ਦਿਖਾਉਣਾਗਾ, ਉਹਦੇ ਟ੍ਰਾਇਲ ਅੱਜ ਇਸ ਸਟੇਡੀਅਮ 'ਚ ਹੋਏ ਨੇ ਕਿ ਮੇਰੇ ਨਾਲ ਮੇਰੇ ਕੈਬਨਿਟ ਕਲੀਗ, ਆਮ ਆਦਮੀ ਪਾਰਟੀ ਦੇ ਪੰਜਾਬ ਦੇ ਪ੍ਰਧਾਨ ਅਮਨ ਅਰੋੜਾ ਜੀ, ਸਾਡੇ ਪੰਜਾਬ ਪੁਲਿਸ ਦੇ ਮੁਖੀ ਡੀਜੀਪੀ ਸਾਹਿਬ ਗੌਰਵ ਜੀ, ਗੌਰਵ ਯਾਦਵ ਜੀ। ਸੋ ਬਹੁਤ ਹੀ ਅੱਛੇ ਟ੍ਰਾਇਲ ਜਿਹੜੇ ਨੇ ਉਹ ਅੱਜ ਦੇਖਣ ਨੂੰ ਮਿਲੇ। ਤਿੰਨ ਕੰਪਨੀਆਂ, ਤਿੰਨ ਵੱਡੀਆਂ ਕੰਪਨੀਆਂ ਜਿਹੜੀਆਂ ਆਈਆਂ ਨੇ, ਜਿਨ੍ਹਾਂ ਨੇ ਟ੍ਰਾਇਲ ਦਿਖਾਏ ਨੇ ਕਿ ਕਿਸ ਤਰ੍ਹਾਂ ਡਰੋਨ ਜਦੋਂ ਆਉਂਦਾਗਾ, ਉਹਨੂੰ 10 ਕਿਲੋਮੀਟਰ ਤੋਂ, 5 ਕਿਲੋਮੀਟਰ ਤੋਂ, 6 ਕਿਲੋਮੀਟਰ ਤੋਂ, 4 ਕਿਲੋਮੀਟਰ ਤੋਂ, ਵੱਖ-ਵੱਖ ਰੇਂਜ ਦੇ ਅੰਦਰੋਂ ਉਹਨੂੰ ਕਿਸ ਤਰ੍ਹਾਂ ਕੰਟਰੋਲ ਕਰਨਾਗਾ, ਕੰਟਰੋਲ ਕਰਕੇ ਫਿਰ ਉਹਨੂੰ ਗਿਰਾਉਣਾਗਾ। ਇਹ ਇੱਕ ਵੱਡੀ ਟੈਕਨੀਕ ਜਿਹੜੀ ਆ ਉਹਨੂੰ ਪੰਜਾਬ ਸਰਕਾਰ ਹਾਇਰ ਕਰਨ ਜਾ ਰਹੀ ਆ, ਪੰਜਾਬ ਸਰਕਾਰ ਅਸੀਂ ਸੇਵਾਵਾਂ ਲੈਣ ਜਾ ਰਹੀ ਆ, ਕਿਉਂਕਿ ਸਰਦਾਰ ਭਗਵੰਤ ਸਿੰਘ ਮਾਨ, ਮਾਨਯੋਗ ਮੁੱਖ ਮੰਤਰੀ ਸਾਹਿਬ ਦਾ ਸੁਪਨਾ ਗਾ ਕਿ ਪੰਜਾਬ ਨੂੰ ਡਰੱਗ ਫ੍ਰੀ ਬਣਾਉਣਾਗਾ, ਪੰਜਾਬ ਦੇ ਅੰਦਰੋਂ ਨਸ਼ਿਆਂ ਨੂੰ ਜੜ੍ਹ ਤੋਂ ਖਤਮ ਕਰਨਾਗਾ। ਜਿਹੜੀ ਮਰਜ਼ੀ ਸਾਨੂੰ ਟੈਕਨੀਕ ਅਪਣਾਉਣੀ ਪਵੇ, ਉਹ ਅਸੀਂ ਅਪਣਾਉਣ ਲਈ ਤਿਆਰ ਆਂਗੇ। ਸੋ ਅੱਜ antidrone ਟੈਕਨੀਕਸ ਦਾ ਅਸੀਂ ਸਹਾਰਾ ਲੈਣ ਲਈ ਕੰਪਨੀਆਂ ਨੂੰ ਸੱਦਿਆ ਸੀਗਾ। ਤਿੰਨ ਕੰਪਨੀਆਂ ਆਈਆਂ ਨੇ ਜਿਨ੍ਹਾਂ ਨੇ ਡੈਮੋ ਦਿੱਤਾ, ਤੁਸੀਂ ਵੀ ਕਵਰ ਕੀਤਾਗਾ। ਉਸ ਦੇ ਅੰਦਰ ਦੱਸਿਆ ਕਿ ਕਿਸ ਤਰ੍ਹਾਂ ਕਿਸ ਕਿਸ ਰੇਂਜ ਤੋਂ ਅਸੀਂ ਉਹਨਾਂ ਨੂੰ ਕਵਰ ਕਰਾਂਗੇ। ਸੋ ਮੈਂ ਸਮਝਦਾ ਇਹਦੇ ਨਾਲ ਇੱਕ ਬਹੁਤ ਵੱਡਾ ਪੰਜਾਬ ਦੇ ਅੰਦਰ ਜੋ ਅਸੀਂ ਮੁਹਿੰਮ ਸ਼ੁਰੂ ਕੀਤੀ ਆ ਨਸ਼ਿਆਂ ਨੂੰ ਜੜ੍ਹ ਤੋਂ ਖਤਮ ਕਰਨ ਦੀ, ਉਹਨੂੰ ਬਹੁਤ ਵੱਡਾ ਫਾਇਦਾ ਹੋਊਗਾ। ਔਰ ਪੰਜਾਬ 'ਚ ਜਿਹੜਾ ਸਰਹੱਦ ਤੋਂ ਪਾਰ ਨਸ਼ਾ ਆਉਂਦਾਗਾ, ਜਿਹੜਾ ਜਿਵੇਂ ਕਹਾਂ ਤਾਂ ਪਾਕਿਸਤਾਨ ਦੀ ਤਰਫ ਤੋਂ ਜਾਂ ਅਫਗਾਨਿਸਤਾਨ ਦੀ ਤਰਫ ਤੋਂ ਜਾਂ ਹੋਰਨਾਂ ਸਟੇਟਾਂ ਤੋਂ ਜਿਹੜਾ ਨਸ਼ਾ ਆਉਂਦਾਗਾ, ਉਹਨੂੰ ਖਤਮ ਕਰਨ ਦੇ ਲਈ, ਡਰੋਨ ਨੂੰ ਖਤਮ ਕਰਨ ਦੀ ਟੈਕਨੀਕ ਅਸੀਂ ਜਿਹੜੀ ਆ ਆਉਣ ਵਾਲੇ ਸਮੇਂ 'ਚ ਅਪਣਾਵਾਂਗੇ। ਅੱਜ ਅਸੀਂ ਸਾਰੀ ਡੈਮੋ ਲਿਆਗਾ ਔਰ ਇਸ ਡੈਮੋ ਦੇ ਅੰਦਰ ਕਿਹੜਾ ਸਾਨੂੰ ਸਭ ਤੋਂ ਸੂਟੇਬਲ ਲੱਗੂਗਾ, ਸਾਡੀ ਮਾਹਰਾਂ ਦੀ ਟੀਮ ਜਿਹੜੀ ਆ ਉਹ ਸਾਡੇ ਡੀਜੀਪੀ ਸਾਹਿਬ, ਸਾਡੀ ਸਮੁੱਚੀ ਟੀਮ ਜਿਹੜੀ ਆ ਬੈਠ ਕੇ ਅਸੀਂ ਫੈਸਲਾ ਕਰਾਂਗੇ। ਉਹਦੇ ਲਈ ਪੈਸਿਆਂ ਦਾ ਪ੍ਰਬੰਧ ਕਰਕੇ ਬਿਲਕੁਲ ਬੜੀ ਜਲਦੀ ਜਿਹੜਾ ਇਹਨੂੰ ਅਸੀਂ ਪੰਜਾਬ ਪੁਲਿਸ ਦੇ ਅੰਦਰ ਇਨਵੋਲਵ ਕਰਾਂਗੇ। ਸਾਡੇ ਅਧਿਕਾਰੀਆਂ ਨੂੰ ਵੀ ਅਸੀਂ, ਸਾਡੇ ਬਹੁਤ ਸਾਰੇ ਅਧਿਕਾਰੀ ਸਾਡੇ ਆਲਰੇਡੀ ਟ੍ਰੇਨਿੰਗ ਪ੍ਰਾਪਤ ਨੇ ਕਿ ਹੋਰ ਵੀ ਬਹੁਤ ਸਾਰੇ ਟ੍ਰੇਨਿੰਗ ਦਵਾ ਕੇ ਅਸੀਂ, ਮੈਂ ਸਮਝਦਾਗਾ ਕਿ ਇਸ ਟੈਕਨੀਕ ਨੂੰ ਸ਼ਾਮਿਲ ਕਰਕੇ ਪੰਜਾਬ ਦੇ ਅੰਦਰ ਜੋ ਨਸ਼ਾ ਖਤਮ ਕਰਨ ਦੀ ਜੋ ਮੁਹਿੰਮ ਸ਼ੁਰੂ ਹੋਈ ਆ, ਸੋ ਉਹਦੇ ਵਿੱਚ ਅਹਿਮ ਯੋਗਦਾਨ ਲਈ ਇਸ ਟੈਕਨੀਕ ਨੂੰ ਅਸੀਂ ਅਪਣਾਵਾਂਗੇ।
ਚੀਮਾ ਸਾਹਿਬ, ਕੋਈ ਇਹਨੂੰ ਟਾਈਮ ਬਾਉਂਡ ਕੀਤਾ ਜਾਏਗਾ ਕਿ ਇੰਨੇ ਟਾਈਮ ਤੱਕ ਜਿਹੜਾ ਹੈਗਾ ਇਹ ਟੈਕਨੋਲੋਜੀ ਨੂੰ?
ਜੀ, ਜਿਹੜਾ ਬਾਰਡਰ ਦਾ ਏਰੀਆ ਹੈਗਾ, 50 ਕਿਲੋਮੀਟਰ ਤੱਕ ਦਾ ਏਰੀਆ ਬੀਐਸਐਫ ਦੇ ਉਸ ਦੇ ਵਿੱਚ ਆਂਦਾ ਹੈ, ਜੁਰੀਡਿਕਸ਼ਨ ਦੇ ਵਿੱਚ ਆਂਦਾ ਹੈ। ਉੱਥੇ ਉਹ ਇਸ ਤਰ੍ਹਾਂ ਦੀ ਟੈਕਨੋਲੋਜੀਜ਼ ਦਾ ਇਸਤੇਮਾਲ ਕਰਦੇ ਨੇ, ਤੇ ਕਿਆ ਉਸ ਏਰੀਏ ਦੇ ਵਿੱਚ ਵੀ ਤੁਸੀਂ ਜਾ ਕੇ ਇਨ ਟੈਕਨੋਲੋਜੀਜ਼ ਦਾ ਇਸਤੇਮਾਲ
ਤਾਂ ਉਹਨਾਂ ਤਾਲਮੇਲ ਰੱਖਾਂਗੇ, ਤਾਲਮੇਲ ਰੱਖਾਂਗੇ।
ਬਿਲਕੁਲ ਬਿਲਕੁਲ, ਚਾਹੇ ਬੀਐਸਐਫ ਦਾ ਏਰੀਆ ਗਾ, ਅਲਟੀਮੇਟਲੀ ਉਹ ਪੰਜਾਬ ਦਾ ਏਰੀਆ ਗਾ।
ਕਰੋਗੇ? ਕਿਉਂਕਿ ਤਸਕਰੀ ਉੱਥੇ ਜ਼ਿਆਦਾ ਹੋ ਰਹੀ ਹੈ।
ਜਿਹੜੀਆਂ ਵੀ ਏਜੰਸੀਜ਼, ਗਵਰਨਮੈਂਟ ਆਫ ਇੰਡੀਆ the agencies, Punjab police ਉਹਨਾਂ ਸਾਰਿਆਂ ਦੇ ਨਾਲ ਤਾਲਮੇਲ ਕਰਕੇ, ਸਾਰਿਆਂ ਦੇ ਨਾਲ ਸਲਾਹ ਮਸ਼ਵਰਾ ਕਰਕੇ, ਕਿਉਂਕਿ ਬਹੁਤ ਸਾਰੀਆਂ ਕੰਪਨੀ ਨੇ ਆਲਰੇਡੀ, ਚਾਹੇ ਬੀਐਸਐਫ ਆ, ਇੰਡੀਅਨ ਆਰਮੀ ਆ, ਏਅਰ ਫੋਰਸ ਆ, ਹੋਰ ਬਹੁਤ ਸਾਰੇ ਸਟੇਟਾਂ ਨੇ ਜਿਹੜਾ ਅਡਾਪਟ ਕੀਤਾ ਗਾ, ਅਸੀਂ ਇਸ ਟੈਕਨੀਕ ਨੂੰ ਅਡਾਪਟ ਕਰਾਂਗੇ ਸਭ ਦਾ ਸਲਾਹ ਮਸ਼ਵਰਾ ਕਰਕੇ, ਤਾਂ ਕਿ ਕਿਤੇ ਕੋਈ ਵੀ ਜਿਹੜੀ ਆ ਅਲੱਗ ਨਾ ਰਹੇ। ਇਕੱਠੇ ਹੋ ਕੇ ਅਸੀਂ ਇਸ ਆਪਰੇਸ਼ਨ ਨੂੰ ਕਰਾਂਗੇ। ਪਰ ਲੇਕਿਨ ਇਹ ਬਹੁਤ ਵੱਡਾ ਇਨੀਸ਼ੀਏਟਿਵ ਆ ਪੰਜਾਬ ਸਰਕਾਰ ਦਾ। ਮੈਂ ਸਰਦਾਰ ਭਗਵੰਤ ਸਿੰਘ ਮਾਨ ਜੀ ਦਾ ਧੰਨਵਾਦ ਕਰਨਾ ਚਾਹਾਂਗਾ ਜਿਨ੍ਹਾਂ ਨੇ ਇਸ ਨੂੰ ਅੱਜ ਪ੍ਰਵਾਨਗੀ ਦਿੱਤੀ ਆ। ਤਾਂ ਆਉਣ ਵਾਲੇ ਸਮੇਂ 'ਚ ਅਸੀਂ ਇਹਨੂੰ ਪਰਚੇਜ ਕਰਾਂਗੇ ਔਰ ਪੰਜਾਬ 'ਚ ਇਸ ਟੈਕਨੀਕ ਨੂੰ ਲਾਗੂ ਕਰਾਂਗੇ।
ਚੀਮਾ ਸਾਹਿਬ, ਤਿੰਨ ਤਰੀਕੇ ਦੀ ਟੈਕਨੋਲੋਜੀ ਹੈਗੀ ਹੈ ਜਿਹਦੇ ਵਿੱਚ ਡਰੋਨਾ ਗਨ ਵੀ ਹੈਗੀ ਹੈ,
ਚੀਮਾ ਸਾਹਿਬ,
ਹਾਂਜੀ,
ਜੈਮਰਸ ਵੀ ਹੈਗੇ ਨੇ, ਕਿਉਂਕਿ ਦੋ ਤੋਂ ਤਿੰਨ ਤਰੀਕੇ ਦੀ ਟੈਕਨੋਲੋਜੀ ਤੁਸੀਂ ਡੈਮੋ ਲਿਆ ਹੈ।
ਚੀਮਾ ਸਾਹਿਬ, ਟੈਕਨੋਲੋਜੀ क्या है,
पैसा लगेगा इसमें और कितनी रेंज होगी?
कैसे लगेगा? ऑटोमेटिक है?
देखिए, आज तो उन्होंने जितनी भी कंपनियां अपनी प्रेजेंटेशन दी है, उन्होंने अपने रेट भी कोट किए हैं, अलग अलग रेट उनके आए हैं। हमारी कमेटी जो है, हमारे डीजीपी साहब और उनके अन्य ऑफिसर जो है, उसको एग्जामिन करेंगे। उसके बाद जो हमें मोस्ट सूटेबल होगी और जिस पे पैसा भी कम लगेगा और अच्छी होगी, उस कंपनी को हम हायर करेंगे। क्योंकि कई जगह पे बॉर्डर पे मोटरसाइकिल पे जाना होता है, कई जगह पे जीप पे जाना होता है, कार पे जाना होता है या दूसरा अदर व्हीकल को यूज़ करना होता है। उन सभी को हम देखेंगे कि क्या क्या कहाँ यूज़ हो सकता है। एक कंपनी की बजाय दो कंपनी का हायर करना पड़ सकता है, तीन कंपनी का हायर करना पड़ सकता है। तो बिल्कुल हम जितना हमारा बॉर्डर है 100% उस पर नज़र रखेंगे। तो उसके लिए जो भी करना पड़ेगा तो हम करेंगे।
सर, ये गन सिस्टम
पैसा
ਚੀਮਾ ਸਾਹਿਬ, ਚੀਮਾ ਸਾਹਿਬ, ਜਿਹੜੀ ਵੱਖ-ਵੱਖ
है क्या है? ऑनलाइन है, मैनुअल है, कैसा है? Is it gun system क्या है ये? क्या how to down the drone?
नहीं, इसमें गन सिस्टम भी है, दो तीन सिस्टम उन्होंने बताए हैं, तो उन दोनों तीनों सिस्टम को हम एग्जामिन कर रहे हैं। एग्जामिन करने के बाद ही आपको बता सकते हैं। मैं तो अमन अरोड़ा जी को कहूँगा कि आपको थोड़ा और एक्सप्लेन करेंगे।
Thank you Cheema ਸਾਹਿਬ। ਜਿਵੇਂ ਮੇਰੇ ਬਹੁਤ ਹੀ ਸਤਿਕਾਰਯੋਗ ਸਾਥੀ, ਸਾਡੇ ਕੈਬਨਿਟ ਦੇ ਸੀਨੀਅਰ ਕੁਲੀਗ ਹਰਪਾਲ ਸਿੰਘ ਜੀ ਚੀਮਾ ਸਾਹਿਬ, ਖਜ਼ਾਨਾ ਮੰਤਰੀ ਸਾਹਿਬ ਨੇ ਬੜੇ ਵਿਸਤਾਰ ਦੇ ਵਿੱਚ ਅੱਜ ਇਸ ਡੈਮੋ ਬਾਰੇ ਦੱਸਿਆ, ਨਾਲ ਗੌਰਵ ਯਾਦਵ ਜੀ, ਡੀਜੀਪੀ ਸਾਹਿਬ, ਸਾਰੇ ਪੁਲਿਸ ਦੇ ਅਧਿਕਾਰੀ ਔਰ ਸਾਰੇ ਮੀਡੀਆ ਦਾ ਵੀ ਧੰਨਵਾਦ ਹੈ ਕਿ ਤੁਸੀਂ ਇਸ ਇੰਪੋਰਟੈਂਟ ਇਵੈਂਟ ਨੂੰ ਕਵਰ ਕਰਨ ਦੇ ਲਈ ਪਹੁੰਚੇ ਹੋ। ਜਿਵੇਂ ਚੀਮਾ ਸਾਹਿਬ ਨੇ ਐਕਸਪਲੇਨ ਕੀਤਾ ਹੈ, ਦੇਖੋ ਅੱਜ ਪੰਜਾਬ ਐਜ਼ ਅ ਸਟੇਟ ਔਰ ਪੰਜਾਬ ਪੁਲਿਸ ਬਹੁਤ ਵੱਡੇ ਚੈਲੰਜਸ ਦੇ ਨਾਲ ਨਜਿੱਠ ਰਹੀ ਹੈ। ਜਿੰਨਾ ਵੀ ਚਾਹੇ ਡਰੱਗਸ ਹੈ, ਨਾਰਕੋਟਿਕਸ ਹੈ, ਆਰਮਸ ਨੇ, ਐਮੂਨੇਸ਼ਨ ਨੇ, ਉਹ ਤੁਸੀਂ ਵੀ ਮੀਡੀਆ ਵਾਲੇ ਸਾਥੀ ਕਵਰ ਕਰਦੇ ਹੋ ਕਿ ਜ਼ਿਆਦਾਤਰ ਨੇ ਜਿਹੜੇ ਉਹ ਅਕ੍ਰੋਸ ਦਾ ਬਾਰਡਰ ਹੈ ਜਿਹੜਾ ਪਾਕਿਸਤਾਨ ਤੋਂ ਉਹ ਜਨਰੇਟ ਹੁੰਦੇ ਨੇ, ਤੇ ਜਿਹਦੀ ਵਜ੍ਹਾ ਕਰਕੇ ਪੰਜਾਬ ਦੇ ਵਿੱਚ ਨਸ਼ਿਆਂ ਦਾ ਔਰ ਆਰਮਸ ਐਮੂਨੇਸ਼ਨ ਦਾ ਜੋ ਇਨਸੀਡੈਂਟ ਨੇ ਉਹ ਹੁੰਦੇ ਨੇ, ਜਿਹਦੀ ਵਜ੍ਹਾ ਕਰਕੇ ਮਾਹੌਲ ਕਈ ਵਾਰੀ ਖਰਾਬ ਹੁੰਦਾ ਹੈ। ਇਹਦੇ ਲਈ ਸਾਡੇ ਪਾਰਟੀ ਦੇ ਨੈਸ਼ਨਲ ਕਨਵੀਨਰ ਸ਼੍ਰੀ ਅਰਵਿੰਦ ਕੇਜਰੀਵਾਲ ਜੀ, ਸੀਐਮ ਮਾਨ ਸਾਹਿਬ ਔਰ ਪੂਰੇ ਪੰਜਾਬ ਦੇ 3 ਕਰੋੜ ਲੋਕ ਬੜੇ ਲੰਬੇ ਸਮੇਂ ਤੋਂ ਇਹਦੇ ਬਾਰੇ ਚਿੰਤਿਤ ਵੀ ਨੇ ਔਰ ਇਸ ਪ੍ਰੋਬਲਮ ਤੋਂ ਗ੍ਰਸਤ ਵੀ ਨੇ। ਪਰ ਕਈ ਵਾਰੀ ਜਿਹੜੀਆਂ ਸਾਡੀਆਂ ਬੜੀਆਂ ਐਫੀਸ਼ੀਐਂਟ ਪੁਲਿਸ ਫੋਰਸ ਹੈ, ਪੰਜਾਬ ਪੁਲਿਸ ਫੋਰਸ ਹੈ, ਬੜੀ ਐਫੀਸ਼ੀਐਂਟ ਹੈ, ਪਰ ਕਈ ਵਾਰੀ ਟੈਕਨੋਲੋਜੀ ਹੈ ਜਿਹੜੀ ਉਹ ਭਾਰੀ ਪੈ ਜਾਂਦੀ ਹੈ ਕਿ ਡਰੋਨ ਤਕਰੀਬਨ ਜੇ 2-3 ਕਿਲੋਮੀਟਰ ਦੀ, 4 ਕਿਲੋਮੀਟਰ ਦੀ ਹਾਈਟ ਤੋਂ ਆ ਰਿਹਾ ਹੈ ਅਕ੍ਰੋਸ ਦਾ ਬਾਰਡਰ, ਤੇ ਤੁਸੀਂ ਉਹਨੂੰ ਨੰਗੀ ਅੱਖ ਨਾਲ ਨਹੀਂ ਦੇਖਿਆ ਜਾ ਸਕਦਾ ਹੈਗਾ, ਉਹਨੂੰ ਨਹੀਂ ਉਹਨੂੰ ਡਿਟੈਕਟ ਕਰਕੇ ਉਹਨੂੰ ਨਿਊਟਰਲਾਈਜ਼ ਕੀਤਾ ਜਾ ਸਕਦਾ ਹੈਗਾ। ਸੋ ਇਸੇ ਮਕਸਦ ਦੇ ਲਈ ਪੰਜਾਬ ਸਰਕਾਰ ਦੀਆਂ ਔਰ ਡੀਜੀਪੀ ਸਾਹਿਬ ਦੀਆਂ ਕਾਫੀ ਦੇਰ ਤੋਂ ਇਹਦੇ ਉੱਪਰ ਕੰਮ ਹੈ ਜਿਹੜਾ ਉਹ ਕਰ ਰਹੇ ਸੀਗੇ, ਸਟੱਡੀ ਕਰ ਰਹੇ ਸੀਗੇ, ਤੇ ਜਿਨ੍ਹਾਂ ਵਿੱਚੋਂ ਅੱਜ ਤਿੰਨ ਕੰਪਨੀਆਂ ਨੇ ਜਿਹੜੀਆਂ ਸਰਕਾਰੀ ਤੇ ਪ੍ਰਾਈਵੇਟ, ਜਿਨ੍ਹਾਂ ਦੀ best of best technology available ਹੈ, ਜਿਹੜੇ ਕਿ ਸਿਰਫ ਔਰ ਸਿਰਫ ਇੰਡੀਅਨ ਡਿਫੈਂਸ ਫੋਰਸਿਸ ਨੂੰ ਹੀ ਨਹੀਂ, ਕਈ ਬਾਹਰਲੇ ਮੁਲਕਾਂ ਨੂੰ ਵੀ ਜਿਨ੍ਹਾਂ ਨੇ ਟੈਕਨੋਲੋਜੀ ਸਪਲਾਈ ਕੀਤੀ ਹੈ, ਉਹਨਾਂ ਨੂੰ ਸ਼ਾਰਟਲਿਸਟ ਕਰਕੇ ਪੰਜਾਬ ਸਰਕਾਰ ਨੇ, ਪੰਜਾਬ ਪੁਲਿਸ ਨੇ ਅੱਜ ਇੱਥੇ ਡੈਮੋ ਦੇ ਲਈ ਇਨਵਾਈਟ ਕੀਤਾ ਹੈ। ਵੈਸੇ ਤਾਂ ਇਹ ਜਿਹੜੀ ਜ਼ਿੰਮੇਵਾਰੀ ਹੈ ਅਕ੍ਰੋਸ ਦਾ ਬਾਰਡਰ ਜੋ ਸਮਗਲਿੰਗ ਹੈ, ਚਾਹੇ ਨਾਰਕੋਟਿਕਸ ਨੇ, ਨਸ਼ੇ ਨੇ, ਆਰਮਸ ਐਂਡ ਐਮੂਨੀਸ਼ਨ ਹੈ, ਜੋ ਵੀ ਹੈ, ਇਹ ਬੇਸਿਕ ਪ੍ਰਾਇਮਰੀਲੀ ਜ਼ਿੰਮੇਵਾਰੀ ਤਾਂ ਚਾਹੇ ਗਵਰਨਮੈਂਟ ਆਫ ਇੰਡੀਆ ਦੀ ਹੈ, BSF ਦੀ ਹੈ, ਪਰ ਇਹਨੂੰ ਅਸੀਂ ਆਪਦੀ ਜ਼ਿੰਮੇਵਾਰੀ ਸਮਝਦੇ ਹੋਏ, BSF ਨੇ 50 ਕਿਲੋਮੀਟਰ ਦਾ ਏਰੀਆ ਵੀ ਉਹਨਾਂ ਦੀ ਜੁਰਿਸਡਿਕਸ਼ਨ ਦੇ ਵਿੱਚ ਆਉਂਦਾ, ਪਰ ਆਪਾਂ ਪਿਛਲੇ ਕਈ ਸਾਲਾਂ ਤੋਂ ਦੇਖ ਰਹੇ ਹਾਂ ਕਿ ਉਹਦੇ ਵਿੱਚ 100% ਸਕਸੈਸ ਹੈ ਜਿਹੜਾ ਕਾਮਯਾਬੀ ਉਹ BSF ਨੂੰ ਮਿਲ ਨਹੀਂ ਰਹੀ ਹੈਗੀ, ਜਿਹਦੀ ਵਜ੍ਹਾ ਕਰਕੇ ਇੱਕ ਸੈਕੰਡ ਲਾਈਨ ਆਫ ਡਿਫੈਂਸ ਹੈ ਜਿਹੜੀ ਉਹ ਪੰਜਾਬ ਪੁਲਿਸ ਇਹਨੂੰ ਆਪਦੀ ਜ਼ਿੰਮੇਵਾਰੀ ਸਮਝਦੇ ਹੋਏ ਬੜੀ ਮੁਸਤੈਦੀ ਦੇ ਨਾਲ, ਤਾਂ ਕਿ ਇੱਕ ਸੈਕੰਡ ਲਾਈਨ ਆਫ ਡਿਫੈਂਸ ਹੈ ਜਿਹੜੀ ਉਹ ਵੀ ਕ੍ਰੀਏਟ ਕੀਤੀ ਜਾ ਸਕੇ, ਉਸ ਪਰਪਸ ਦੇ ਨਾਲ, ਉਸ ਮਕਸਦ ਦੇ ਨਾਲ ਅੱਜ ਇਹ ਡੈਮੋਜ਼ ਲਏ ਗਏ ਨੇ। ਔਰ ਮੈਂ ਸਮਝਦਾ ਕਿ ਪੰਜਾਬ ਦੇ ਲੋਕਾਂ ਦੀ ਸੁਰੱਖਿਆ ਦੇ ਲਈ, ਉਹਨਾਂ ਦੀ ਜਾਨ ਤੇ ਮਾਲ ਦੀ ਸੁਰੱਖਿਆ ਦੇ ਲਈ, ਉਹਨਾਂ ਦੀ ਨਸ਼ਿਆਂ ਤੋਂ ਉਹਨਾਂ ਨੂੰ ਬਚਾਉਣ ਦੇ ਲਈ ਕਿਸੇ ਵੀ ਐਕਸਟੈਂਟ ਤੱਕ ਪੰਜਾਬ ਸਰਕਾਰ ਹੈ ਜਿਹੜਾ ਉਹ ਜਾਣ ਨੂੰ ਤਿਆਰ ਹੈ। ਇਹਦੇ ਲਈ ਚਾਹੇ ਜਿੰਨੇ ਮਰਜ਼ੀ ਫੰਡਸ ਦੀ ਲੋੜ ਹੋਏਗੀ, ਅਵੇਲੇਬਿਲਿਟੀ ਉਹਨਾਂ ਫੰਡਸ ਦੀ ਹੋਏਗੀ। ਸੋ ਇੱਕ ਬਹੁਤ ਮੈਂ ਸਮਝਦਾ ਕਿ ਇੱਕ ਨਵਾਂ ਅਧਿਆਇ ਹੈ ਜਿਹੜਾ ਉਹ ਪੰਜਾਬ ਦੀ ਸਿਕਿਉਰਿਟੀ ਦੇ ਮਸਲੇ ਦੇ ਵਿੱਚ ਅੱਜ ਲਿਖਣ ਦਾ ਕੰਮ ਹੈ ਜਿਹੜਾ ਉਹ ਅੱਜ ਪੰਜਾਬ ਸਰਕਾਰ ਨੇ ਤੇ ਪੰਜਾਬ ਪੁਲਿਸ ਨੇ ਕੀਤਾ। ਮੈਂ ਸਾਰੇ ਅਧਿਕਾਰੀਆਂ ਨੂੰ ਵੀ ਇਸ ਗੱਲ ਦੇ ਲਈ ਮੁਬਾਰਕਬਾਦ ਦਿੰਦਾ ਔਰ ਮੈਂ ਪੂਰੇ ਪੰਜਾਬ ਦੇ 3 ਕਰੋੜ ਪੰਜਾਬੀਆਂ ਨੂੰ ਮੈਂ ਵਿਸ਼ਵਾਸ ਦਿਵਾਉਣਾ ਕਿ ਆਉਣ ਵਾਲੇ ਸਮੇਂ ਦੇ ਵਿੱਚ ਇਹ ਜੋ ਇੰਸੀਡੈਂਸਿਸ ਆਪਾਂ ਦੇਖਦੇ ਹਾਂ, ਸੁਣਦੇ ਹਾਂ, ਪੜ੍ਹਦੇ ਹਾਂ ਕਿ ਜੀ ਕਦੇ ਅਕ੍ਰੋਸ ਦਾ ਬਾਰਡਰ ਕਦੇ ਐਮੂਨੀਸ਼ਨ ਆ ਰਿਹਾ ਹੈ, ਕਦੇ ਐਕਸਪਲੋਸਿਵਸ ਆ ਰਹੇ ਨੇ, ਕਦੇ ਨਸ਼ੇ ਵੱਡੀ ਮਾਤਰਾ ਦੇ ਵਿੱਚ ਆ ਰਹੇ ਨੇ, ਇਹਨਾਂ ਦੇ ਉੱਪਰ ਵੱਡੀ ਪੱਧਰ ਦੇ ਉੱਪਰ ਠੱਲ ਹੈ ਜਿਹੜੀ ਉਹ ਅੱਜ ਦੇ ਇਸ ਇਨੀਸ਼ੀਏਟਿਵ ਦੇ ਨਾਲ ਪਏਗੀ।
ਅਰੋੜਾ ਸਾਹਿਬ, ਬਹੁਤ ਸਾਰੇ ਲੋਕ ਜਿੱਦਾਂ ਡਰੋਨਸ ਆਉਂਦੇ ਨੇ, ਡਰੋਨਸ ਨੂੰ ਰਿਸੀਵ ਕਰਨ ਵਾਲੇ ਲੋਕ ਵੀ ਜਿਹੜੇ ਨੇ ਕ੍ਰਾਸ ਬਾਰਡਰ ਇੱਥੇ ਪਾਸੇ ਬੈਠੇ ਹੋਏ ਨੇ, ਉਹਨਾਂ ਤੇ ਕਿਸ ਤਰੀਕੇ ਨਾਲ ਗਰਾਊਂਡ ਲੈਵਲ ਦੀ ਜਿਹੜੀ ਕਾਰਵਾਈ ਹੋਏਗੀ? ਕਿਉਂਕਿ ਅਕਸਰ ਦੇਖਿਆ ਜਾਂਦਾ ਕਿ ਡਰੋਨਸ ਤਾਂ ਪਹੁੰਚ ਜਾਂਦੇ ਨੇ, ਡਰੋਨਸ ਮਾਰ ਵੀ ਦਿੱਤੇ ਜਾਂਦੇ ਨੇ, ਪਰ ਕਿਤੇ ਨਾ ਕਿਤੇ ਉਹ ਲੋਕ ਬਚ ਜਾਂਦੇ ਨੇ ਜੋ ਇਹਨਾਂ ਡਰੋਨਸ ਨੂੰ ਰਿਸੀਵ ਕਰਨ ਲਈ ਖੜੇ ਹੁੰਦੇ ਨੇ।
ਦੇਖੋ, ਇਸ ਤਰ੍ਹਾਂ ਹੁੰਦਾ ਹੈ ਕਿ ਇਹ ਤੁਹਾਡੀ ਗੱਲ ਨਾਲ ਮੈਂ 100% ਸਹਿਮਤ ਹਾਂ। ਇਹ ਜਿਹੜਾ ਰੂਟ ਕਾਜ਼ ਹੈ ਇਹਦਾ ਕਿ ਰਿਸੀਵਰ ਵੀ ਉਦੋਂ ਹੀ ਜਾਊਗਾ ਜਦੋਂ ਕੋਈ ਚੀਜ਼ ਆ ਰਹੀ ਹੋਊਗੀ। ਜੇ ਉਹਨੂੰ ਰਾਹ ਦੇ ਵਿੱਚ ਹੀ, ਹਵਾ ਦੇ ਵਿੱਚ ਹੀ ਉਹਨੂੰ ਡਿਟੈਕਟ ਕਰਕੇ ਉਹਨੂੰ ਨਿਊਟਰਲਾਈਜ਼ ਪੰਜਾਬ ਪੁਲਿਸ ਕਰ ਦੂਗੀ, ਤੇ ਫਿਰ ਜਦੋਂ ਸਮਾਨ ਪਹੁੰਚਣਾ ਹੀ ਨਹੀਂ ਤੇ ਉਹਨੂੰ ਲੈਣ ਲਈ ਵੀ ਕੌਣ ਪਹੁੰਚੂਗਾ? ਸੋ ਇਸ ਕਰਕੇ ਮੈਂ ਸਮਝਦਾ ਕਿ ਇੱਕ 360 ਡਿਗਰੀ ਸਟ੍ਰੈਟਜੀ ਹੈ ਜਿਹੜੀ ਵੀ ਜੋ ਪ੍ਰੋਬਲਮ ਹੈ ਉਹਦੇ ਰੂਟ ਕਾਜ਼ ਤੱਕ ਪਹੁੰਚ ਕੇ, ਉਹਦੀ ਜੜ ਤੱਕ ਪਹੁੰਚ ਕੇ ਉਹਨੂੰ ਜੜੋਂ ਖਤਮ ਕਰਨ ਦਾ ਕੰਮ ਹੈ ਜਿਹੜਾ ਉਹ ਇਹਦੇ ਨਾਲ ਹੀ ਮੈਂ ਸਮਝਦਾ ਕਿ ਹੋ ਜਾਣਾ ਹੈ।
ਡੀਜੀ ਸਾਹਿਬ, ਇੱਕ ਨਾ ਟ੍ਰਾਂਜਿਟ ਰੂਟ ਬਣਿਆ ਹੋਇਆ ਸੀ। ਗੁਜਰਾਤ ਦੀ ਗੱਲ ਕਰੀਏ, ਰਾਜਸਥਾਨ ਦੀ ਗੱਲ ਕਰੀਏ ਜਾਂ ਪੰਜਾਬ ਦੇ ਸਰਹੱਦੀ ਇਲਾਕਿਆਂ ਦੀ ਗੱਲ ਕਰੀਏ, ਟ੍ਰਾਂਜਿਟ ਰੂਟ ਬਣ ਗਿਆ ਸੀ। ਨਸ਼ਾ ਤਸਕਰਾਂ ਨੇ ਇਨ ਸੂਬਿਆਂ ਦਾ ਇਸਤੇਮਾਲ ਕਰਨਾ ਸ਼ੁਰੂ ਕਰ ਦਿੱਤਾ ਸੀ। ਤੇ ਕਿਸ ਹੱਦ ਤੱਕ ਪ੍ਰਭਾਵਿਤ ਕਰ ਰਹੇ ਨੇ ਜਿਹੜੇ ਬਾਰਡਰ ਪਾਰ ਤੋਂ ਡਰੋਨਸ ਆ ਰਹੇ ਨੇ ਔਰ ਕਿੰਨੀ ਕੁ ਵੱਡੀ ਖੇਪ ਇਹਨਾਂ ਦੇ ਰਾਹੀਂ ਉਹ ਆਪਣੇ ਟ੍ਰਾਂਜਿਟ ਰੂਟਾਂ ਤੇ ਭੇਜ ਰਹੇ ਨੇ?
ਨਹੀਂ, ਇਹ ਦੇਖੋ, ਕਾਫੀ ਤਕਰੀਬਨ ਮੈਜੋਰਿਟੀ, ਜਿਵੇਂ ਮੰਤਰੀ ਸਾਹਿਬ ਨੇ ਦੱਸਿਆ ਮੈਜੋਰਿਟੀ ਜਿਹੜੀ ਹੈਗੀ ਉਹ through across the border smuggling ਹੋ ਰਹੀ ਹੈ। ਸੋ ਇਸ ਕਰਕੇ ਇੱਕ ਬੜੀ well thought out synergic strategy ਬਣਾ ਕੇ ਤੇ ਅਸੀਂ ਇਸ ਤੇ ਜਿਹੜਾ ਹੈਗਾ ਇੱਕ ਵਾਰ ਔਨ ਡਰੱਗਸ ਪੰਜਾਬ ਸਰਕਾਰ ਨੇ ਲਾਂਚ ਕੀਤੀ ਹੈ, ਤਾਂ ਇਸ ਦਾ ਇੱਕ ਅਹਿਮ ਪਾਰਟ ਹੋਊਗਾ।
सर, कुछ डाटा देंगे, अब तक जो वार ऑन ड्रग्स चल रहा है उस पर कितने लोगों पे कार्रवाई हुई है, कितने और जो डेमोलिशन किए गए हैं घर और कितनी पकड़ी गई है?
ਉਹ ਅਸੀਂ day to day, we are giving you updates every day, so ਅਸੀਂ ਰੋਜ਼ ਤੁਹਾਨੂੰ ਅਪਡੇਟ ਕਰਾਂਗੇ ਜੀ।
ਓਵਰਆਲ ਕਿੰਨੇ ਡਰੋਨ ਹੁਣ ਤੱਕ ਡੇਗੇ ਜਾ ਚੁੱਕੇ ਨੇ ਪੰਜਾਬ ਪੁਲਿਸ ਦੀ ਤਰਫੋਂ?
ਦੇਖੋ ਜੀ, ਸੈਪਟੈਂਬਰ ਨਹੀਂ, ਇਹ ਤੇ ਕੰਮ ਹਜੇ ਤੱਕ ਸੈਂਟਰਲ ਏਜੰਸੀਜ਼ ਕਰ ਰਹੀਆਂ। ਸੈਪਟੈਂਬਰ 2019 ਤੋਂ ਬਾਅਦ ਜਿਹੜੀ ਡਰੋਨ ਕ੍ਰਾਸਿੰਗਸ ਆਈਆਂ, ਜਿਵੇਂ ਲਾਸਟ ਈਅਰ ਤਕਰੀਬਨ 50% ਸਕਸੈਸ ਇਹਦੇ ਚ ਮਿਲੀ ਸੀ। ਸੋ ਇੱਕ ਸਕਸੈਸ ਦਾ ਇੰਡੀਕੇਸ਼ਨ ਹੈਗਾ ਕਿ ਵੱਡੇ ਡਰੋਨਾਂ ਤੋਂ ਹੁਣ ਪਾਕਿਸਤਾਨੀ ਜਿਹੜੇ ਹੈਗੇ ਛੋਟੇ ਡਰੋਨਾਂ ਵੱਲ ਚੱਲ ਗਏ ਹੈ, ਕਿਉਂਕਿ ਪੇਲੋਡਸ ਉਹਨਾਂ ਦੇ ਛੋਟੇ ਹੋ ਗਏ। ਸੋ ਇੱਕ ਇਵੋਲਵਿੰਗ ਫਾਈਟ ਹੈਗੀ ਤੇ ਅਸੀਂ ਸਾਰੇ ਇਕੱਠੇ ਹੋ ਕੇ ਆਪਣਾ ਯੋਗਦਾਨ ਪਾਵਾਂਗੇ।
किसानों की कल यहाँ पे प्रोटेस्ट है, तो उसको लेके कोई तैयारी है? उनको घर अरेस्ट किया जा रहा है, कुछ किया जा रहा है?